ਸਰਦਾਰੋ, ਸੌਖਾ ਨਹੀਂ ਬਣਿਆ। ਆਜ਼ਾਦੀ 'ਚ ਮੈਂ 17 ਸਾਲ ਜੇਲ੍ਹ ਕੱਟੀ ਹੈ। ਆ ਹੁਣ ਤਾਂ ਆ ਪੁੱਛੋ, ਕੋਈ ਜੇਲ੍ਹ ਕੱਟੀ ਹੈ ਵੀ ਤੂੰ? ਇਹਨਾਂ ਨੂੰ ਤਾਂ ਪੱਕੀ ਪਕਾਈ ਮਿਲਦੀ, ਥਾਲ ਪਰੋਸ ਕੇ ਬਣਾਤਾ, ਹੁਣ ਕਬਜ਼ਾ ਕਰਨ ਨੂੰ ਫਿਰਦੇ ਆ। ਤੁਸੀਂ ਵੀ ਬੜੀ ਤਾਰੀਫ ਕਰਦੇ ਹੋ। ਇਹ ਮੈਨੂੰ ਪਤਾ, ਜਿਹੜੇ ਮੇਰੇ ਨਾਲ ਦੇ ਕੋਈ ਇੱਥੇ ਆਏ ਨਹੀਂ ਹੁਣ। ਆ ਭੁੰਦੜ ਸਾਹਿਬ ਬੈਠੇ ਕਿ ਨਹੀਂ? ਢੀਂਡਸਾ ਸਾਹਿਬ, ਭੁੰਦੜ ਸਾਹਿਬ, ਸਾਡੇ ਨਾਲ ਜੋ ਹੋਈ ਆ, ਕੁਹਾੜ ਸਾਹਿਬ, ਆ ਕੁਹਾੜ ਸਾਹਿਬ ਖੜੇ ਹੋਏ, ਕੁਹਾੜ ਸਾਹਿਬ, ਇਹਨਾਂ ਦਾ ਘਰ ਵਾਲੀ, ਨੂੰਹ, ਤਿੰਨੇ ਪੋਤੀਆਂ, ਤਿੰਨੇ ਪੋਤੇ ਜੇਲ੍ਹ 'ਚ, ਆਪ ਇਹਨਾਂ ਨੂੰ ਹਵਾਲਾਤ 'ਚ, ਤੇ ਉੱਥੇ ਗੰਦ ਦਾ ਟੋਕਰਾ ਲਿਆ ਕੇ ਇਹਨਾਂ ਦੇ ਵਿੱਚ ਰੱਖਿਆ। ਇਹ ਅਕਾਲੀ ਦਲ ਕੋਈ ਸੌਖੀ ਗੱਲ ਨਹੀਂ। ਬੜੇ ਸੰਘਰਸ਼ ਹੋਇਆ, ਬੜਾ ਯੁੱਧ ਲੱਗਿਆ ਔਰ ਬੜਾ ਕੁਝ ਕੀਤਾ, ਤਾਂ ਜਾ ਕੇ ਅੱਜ ਅਸੀਂ ਸਾਰੇ ਲੋਕਾਂ ਦਾ ਕਾਨਫੀਡੈਂਸ ਜਿੱਤਿਆ ਤੇ ਸਰਕਾਰਾਂ ਬਣ। ਨਹੀਂ ਕਦੇ ਕੋਈ ਸੋਚਦਾ ਸੀ ਅਕਾਲੀ ਦਲ ਦੀ ਸਰਕਾਰ ਬਣ ਜਾਂਦੀ? ਇਸ ਲਈ ਸਭ ਦਾ ਵਿਸ਼ਵਾਸ ਜਿੱਤਿਆ। ਮਿਹਨਤ ਕਰੋ। ਦੇਖੋ, ਅਸੀਂ ਤਾਂ ਆਪਣਾ ਸਮਾਂ ਟਪਾ ਲਿਆ ਤੇ ਹੁਣ ਤਗੜੇ ਹੋ ਕੇ ਇਹਨਾਂ ਦੀ ਸੇਵਾ ਕਰੋ। ਇਕੱਲੇ NRI ਨਹੀਂ ਬਣਨਾ, ਲੋਕਾਂ ਹੇਠਲਿਆਂ ਨੂੰ ਵੀ ਕਰਿਓ। ਹਾਂਜੀ, ਇਸ ਕਰਕੇ ਸੌਰੀ ਜੀ, ਐਵੇਂ ਇੱਧਰ ਉੱਧਰ ਦੀਆਂ ਗੱਲਾਂ। ਚਲੋ ਕੋਈ ਨਹੀਂ, ਇਹ ਵੀ ਚੰਗਾ ਹੁੰਦਾ, ਨਹੀਂ ਤਾਂ ਸੁਸਤ ਜਿਹੇ ਹੋ ਜਾਣਾ ਸੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।